ਹਾਲਾਤ ਦੇਖ ਸਕਦੇ ਹੋ ਕੀ ਹੋ ਗਏ ਲੱਤਾਂ ਦੇ। ਆਕਸੀਜਨ ਦੀ ਕਮੀ ਆ ਬਾਈ ਸਾਡਾ। ਦੇਖੋ ਕੁਛ ਇਸ ਤਰ੍ਹਾਂ ਦਾ ਇਹ, ਇਹਦੇ ਵਿੱਚ ਪਾਉਣਾ ਆਪਾਂ ਇਹ। ਹੈਗਾ ਵੀ ਸਾਹ ਗਏ। ਪਹਿਲਾ ਗੇਅਰ ਪਾਇਆ ਹੈ, ਪੂਰੀ ਰੇਸ ਦਿੱਤੀ ਇਹਨੇ, ਤੁਰਿਆ ਗਿਆ। भाई, इसको हटाओ यार। ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸਵਾਗਤ ਤੁਹਾਡਾ ਇੱਕ ਨਵੇਂ ਦਿਨ ਦੇ ਵਿੱਚ ਆਪਣੇ ਲੇਹ ਲੱਦਾਖ ਦੇ ਸਫ਼ਰ ਦੇ ਵਿੱਚ। ਤੇ ਤਕਰੀਬਨ ਆਪਾਂ ਸਾਰਾ ਘੁੰਮ ਲਿਆ ਲੇਹ ਲੱਦਾਖ, ਤੇ ਹੁਣ ਆਪਾਂ ਜਾਣਾ UMLINGLA ਪਾਸ। ਅੱਜ UMLINGLA ਪਾਸ ਹੈ ਜਿਹੜਾ ਕਿ 19000 ਫੁੱਟ ਤੇ ਹੈ, ਸਭ ਤੋਂ ਉੱਚਾ ਪਾਸ ਹੈ ਇਹ ਦੁਨੀਆ ਦਾ। ਉਸ ਤੋਂ ਬਾਅਦ ਤਾਂ ਫਿਰ ਆਪਾਂ ਜਾਵਾਂਗੇ ਆਪਦਾ ਮਨਾਲੀ, ਚੰਡੀਗੜ੍ਹ, ਉਸ ਤੋਂ ਬਾਅਦ ਆਪਦਾ ਘਰ ਵਾਪਸੀ। ਆ ਸੀ ਬਾਈ ਉਹ ਹੋਮ ਸਟੇ ਜਿਹੜੀ ਆਪਾਂ ਨੂੰ ਰਾਤ, ਸਿਰਫ ਇੱਕ ਰੂਮ ਰਹਿ ਗਿਆ ਸੀ ਬਾਈ ਇੱਥੇ। ਗੱਲ ਕਿ ਬ੍ਰੇਕਫਾਸਟ ਤੇ ਡਿਨਰ ਵਿੱਚ ਸੀ ਇਹਨਾਂ ਦਾ। ਤੇ ਹੁਣ ਸਵੇਰੇ ਬ੍ਰੇਕਫਾਸਟ ਬ੍ਰੈਡ ਨਾਲ ਜੈਮ ਦਿੱਤਾ ਸੀ ਇਹਨਾਂ ਨੇ। ਬਾਕੀ ਅਸੀਂ ਬੁਲਟ ਵਗੈਰਾ ਆਪਦੇ ਸਾਫ਼ ਸੁਫ ਕਰ ਲਏ। ਐਕਸੈਸਰੀ ਲੈਗ ਗਾਰਡ ਬਈ, ਆ ਲੈਗ ਗਾਰਡ ਯਾਰ ਨਾ ਬਈ ਇੰਨੇ ਜ਼ਰੂਰੀ ਨੇ ਜਿੰਨਾ ਮਤਲਬ ਸਾਹ ਲੈਣ ਵਾਸਤੇ ਹਵਾ ਜ਼ਰੂਰੀ ਹੈ। ਸੋ ਇਹ ਚੀਜ਼ ਜ਼ਰੂਰ ਨਾਲ ਆਪਦੇ ਕੈਰੀ ਕਰੋ। ਬੈਗ ਆਪਣੇ ਹੋ ਗਏ ਪੈਕ। ਤਾਂ ਸਿਸਟਮ ਵਧੀਆ ਲੱਗਿਆ ਬਾਈ। 120 ਰੁਪਏ ਤਰਪਾਲ ਆਈ ਹੈ ਇਹ ਇੱਕ। ਤਰਪਾਲਾਂ ਹੈਗੀਆਂ ਨੇ ਆਪਣੇ ਕੋਲ 6, 12 ਛੇ 72, 720 ਦੀਆਂ ਤਰਪਾਲਾਂ ਆਈਆਂ ਨੇ। ਬਾਕੀ ਰੱਸੀਆਂ ਬੰਨ੍ਹ ਕੇ ਬੈਗ ਬਿਲਕੁਲ ਸੇਫ ਨੇ ਬਾਈ ਇਹਨਾਂ ਤੇ। ਲੁਬਰੀਕੈਂਟ, ਬਾਕੀ ਡੇਲੀ ਆਪਾਂ ਲੁਬਰੀਕੈਂਟ ਲਾਉਣੇ ਆ ਚੈਨ ਤੇ, ਕਿਉਂਕਿ ਇੱਕ ਦਿਨ ਦੀ ਚਲਾਈ ਮੈਨੂੰ ਲੱਗਦਾ ਬੁਲਟ ਦੀ ਹੋ ਜਾਂਦੀ ਹੈ ਬਾਈ ਇੱਥੇ ਨਾ ਨਾ ਕਰਦੇ 200 250 ਕਿਲੋਮੀਟਰ। ਤੇ ਤਰਪਾਲ ਲਾਉਣ ਦਾ ਇੱਕ ਫਾਇਦਾ ਇਹ ਹੋਊਗਾ ਵੀ ਜਿਵੇਂ ਅਸੀਂ ਬੈਗ ਘਰੋਂ ਲੈ ਕੇ ਆਉਂਦੇ ਨੇ, ਬਿਲਕੁਲ ਉਵੇਂ ਬੈਗ ਪਏ ਨੇ, ਨਵੀਂ ਕੰਡੀਸ਼ਨ ਪਈ ਐ ਐਨ, ਕੋਈ ਰੇਤਾ ਨਹੀਂ, ਕੋਈ ਹੋਰ ਨਹੀਂ। ਇੱਕ ਵਾਰੀ ਡਾਇਮੌਕਸ ਜਿਹੜੀ ਆਕਸੀਜਨ ਦੀ ਗੋਲੀ ਹੁੰਦੀ ਆ, ਉਹਦੇ ਨਾਲ ਲੈ ਕੇ ਜ਼ਰੂਰ ਚੱਲੋ। ਜਿਵੇਂ ਕਿ ਸਮੁੰਦਰ ਤਲ ਤੋਂ ਉੱਚੀ ਜਗ੍ਹਾ 19000 ਫੁੱਟ ਹਨਾ, ਜਾਂ ਕੋਈ 14000 ਹੈ, ਉਹ ਤੁਹਾਡੀ ਆਕਸੀਜਨ ਪੂਰੀ ਕਰਨ ਵਾਸਤੇ ਹੈਲਪ ਕਰੂਗੀ ਪੂਰੀ ਇਹ। ਤੇਲ ਦੀ ਲੋੜ ਤਾਂ ਹਾਲੇ ਪਈ ਨਹੀਂ ਵੈਸੇ, ਬਾਕੀ ਅਸੀਂ ਕੈਰੀ ਕਰਕੇ ਇੱਕ ਵਾਰ ਇਹ। ਅੱਗੇ ਜਾ ਕੇ ਹੋ ਸਕਦਾ ਹੁਣ ਪੰਪ ਤਾਂ ਸਾਨੂੰ ਮਿਲਣਾ ਹੈਗਾ, ਬਹੁਤ ਟਾਈਮ ਹੋ ਗਿਆ, 100 ਕਿਲੋਮੀਟਰ ਵਾਂਗੂ ਲੰਘਿਆ ਅਸੀਂ, ਹੁਣ ਸ਼ਾਇਦ ਲੋੜ ਪੈ ਸਕਦੀ ਹੈ ਇਹਦੀ। ਹਾਂਜੀ, ਆਪਾਂ ਰੈਡੀ ਆਂ ਚੱਲਣ ਵਾਸਤੇ। ਜਿਹੜਾ ਪੈਟਰੋਲ ਸੀ ਨਾ ਆਪਾਂ ਪਾ ਲਿਆ ਸੀ, ਉਹ ਪਹਿਲਾਂ ਫੁੱਲ ਸੀ ਨਾ ਇਹ, ਇਹ ਹਾਫ ਰਹਿ ਗਈ, ਹਾਫ ਆਪਾਂ ਟੈਂਕੀ 'ਚ ਪਾ ਲਿਆ, ਸੇਮ ਉੱਧਰ ਕੀਤਾ ਇਹ। ਯਾਰ ਕੋਈ ਪੰਪ ਹੈ ਨਹੀਂ ਸੀ ਮੈਨੂੰ ਲੱਗਦਾ ਇਹ। ਤੇ ਨਾਲ ਸਾਨੂੰ ਯਾਰ 150 ਕਿਲੋਮੀਟਰ ਲੰਘ ਕੇ ਆਏ ਸੀ ਕੱਲ੍ਹ, ਨਾਲ ਉੱਥੇ ਪੰਪ ਮਿਲਿਆ ਕੋਈ, ਤੇ ਹੋ ਸਕਦਾ ਅੱਗੇ ਵੀ ਪੰਪ ਨਾ ਹੋਵੇ, ਤਾਂ ਅਸੀਂ ਪਹਿਲੀ ਤੇਲ ਪਾ ਲਿਆ ਤੇ ਟੈਂਕੀਆਂ ਫੁੱਲ ਹੋ ਗਈਆਂ ਸੀ ਹੁਣ ਇਹਦੇ ਨਾਲ। ਬਾਕੀ ਅੱਧੀ ਅੱਧੀ ਆਹ ਕੇਨੀ ਜਿਹੜੀ ਬਚੀ ਪਈ ਆ ਤੇਲ ਦੀ। ਤੇ ਬਾਈ ਬਿਜਲੀ ਦਾ ਪ੍ਰਬੰਧ ਨਹੀਂ ਹੈਗਾ ਬਿਲਕੁਲ ਵੀ, ਸਾਰਾ ਕੁਝ ਸੋਲਰ ਤੇ ਚੱਲਦਾ ਉਰੇ। ਆਹ ਸੋਲਰ ਲੱਗਿਆ ਹੋਇਆ ਹੈ ਤੇ ਇੱਥੇ ਐਕਚੁਅਲੀ ਨਹਾਉਣ ਨੂੰ ਪਾਣੀ ਵੀ ਜਿਹੜਾ ਸੋਲਰ ਨਾਲ ਦਿੱਤਾ ਕੀਤਾ ਜਾਂਦਾ ਹੈ। ਤੇ ਆਹ ਕੋਈ ਨਾਲੇ ਚੱਲਦੇ ਨੇ ਇੱਥੇ, ਮਤਲਬ ਇਹ ਤਾਂ ਚਲੋ ਥੋੜ੍ਹਾ ਜਿਹਾ ਵਾਸਟ ਆ, ਚੌੜਾ ਆ ਗਿਆ, ਕੋਈ ਇਸ ਤੋਂ ਬਰੀਕ ਨਹਿਰਾਂ ਹੀ ਨਿਕਲਦੀਆਂ ਜਿਵੇਂ ਸੀਮਿੰਟ ਦੀਆਂ, ਜਾਪਾਨ 'ਚ ਨਹੀਂ ਹੁੰਦੀਆਂ ਨਾਲੀਆਂ ਜਿਹੀਆਂ ਉਸ ਹਿਸਾਬ ਦੀਆਂ। ਤੇ ਆਹ ਸਾਈਡ ਤੋਂ ਆਉਂਦਾ ਪਿਆ ਪਾਣੀ ਇਹ। ਸੋਲਰ ਐਵੇਂ ਆ ਜਿਵੇਂ ਬਈ ਗਰਮ ਪਾਣੀ ਕਰਨ ਵਾਲਾ ਜੁਗਾੜ, ਜਿਵੇਂ ਆਪਣੇ ਗੀਜ਼ਰ ਨਹੀਂ ਹੁੰਦਾ ਪਾਥੀਆਂ ਦਾ, ਉਹ ਸਿਸਟਮ ਹੈ ਉਰੇ। ਬਸ ਉੱਥੇ ਪਾਥੀਆਂ ਵਰਤਦੇ ਆਪਾਂ ਤੇ ਇਹ ਬੰਦੇ ਵਰਤਦੇ ਨੇ ਸੋਲਰ ਸੈੱਲ। ਤੁਹਾਨੂੰ ਦਿਖਾਉਂਦਾ ਇੱਕ ਵਾਰ ਮੈਂ ਕਹਿੰਦੇ ਸਮੇਂ ਦਾ ਵੀ ਮੈਂ। ਆਹ ਸਿਸਟਮ ਹੈ ਵੀਰੇ ਇਹਨਾਂ ਦਾ ਪਾਣੀ ਗਰਮ ਕੱਢਣ ਦਾ। ਠੰਡਾ ਪਾਣੀ ਇੱਥੋਂ ਪਾਓ, ਇੱਥੋਂ ਗਰਮ ਨਿਕਲੂ ਬਾਈ। ਤੇ ਤੁਹਾਨੂੰ ਮੈਂ ਦਿਖਾਉਂਦਾ ਇੱਕ ਵਾਰ ਪ੍ਰੈਕਟੀਕਲ ਕਰਕੇ। ਆਹ ਠੰਡਾ ਪਾਣੀ ਬਾਈ, ਇਹਦੇ ਵਿੱਚ ਪਾਉਣਾ ਆਪਾਂ ਇਹ।
ਆਹ ਤੋਂ ਗਰਮ ਪਾਣੀ ਨਿਕਲਦਾ ਵੀਰੇ। ਐਂ ਅਸੀਂ ਬਾਲਟੀਆਂ ਭਰੀਆਂ ਨੇ ਵੀਰੇ। ਇਹਨੂੰ ਤਾਰਿਆਂ ਸ਼ਹਿਰ ਕਹਿੰਦੇ ਨੇ। ਅਸਮਾਨ ਸਾਫ਼ ਤੁਸੀਂ ਦੇਖ ਰਹੇ ਹੋ ਇੱਥੇ। ਤਾਂ ਬਾਈ ਇਹ ਹੈ ਇੰਡੀਆ ਦੀ ਸਭ ਤੋਂ ਵੱਡੀ ਟੈਲੀਸਕੋਪ ਦਾ ਪ੍ਰੋਜੈਕਟ, ਜਿਹੜਾ ਕਿ ਲੱਦਾਖ ਦੇ ਹਾਨਲੇ ਵਿੱਚ ਚੱਲ ਰਿਹਾ ਹੈ। ਹਾਨਲੇ ਤਾਰਿਆਂ ਦਾ ਸ਼ਹਿਰ ਕਹਿੰਦੇ ਨੇ ਬਾਈ, ਤੇ ਤਾਰਿਆਂ ਨੂੰ ਆਬਜ਼ਰਵ ਕਰਨ ਵਾਸਤੇ ਬਣ ਰਹੀ ਹੈ ਇਹ। ਰਿਪੋਰਟ ਕਹਿੰਦੀਆਂ ਨੇ ਬਾਈ ਇਹ ਸਾਲ ਦੇ ਅਖੀਰ ਤੱਕ ਇਹ ਚਾਲੂ ਹੋ ਜਾਊਗੀ। ਸੋ ਵਧੀਆ ਪ੍ਰੋਜੈਕਟ ਹੈ ਬਾਈ ਇਹ ਵੀ। ਹੈਨਲੇ ਸ਼ਹਿਰ ਵਾਲਿਆਂ ਨੇ ਜਾਂ ਇਹਦੀ ਮਿਊਨਿਸਪੈਲਿਟੀ ਨੇ ਇੱਕ ਆਪਦਾ ਇੱਕ ਬੋਰਡ ਤਿਆਰ ਕੀਤਾ ਹੈ, ਸਮਾਰਕ ਜਿਹਾ। ਇਹਦੇ ਲਿਖਿਆ ਨੇ ਹਾਰਟ ਲਾ ਕੇ ਆਈ ਲਵ ਹੈਨਲੇ। ਆ ਦੇਖੋ ਕੁਛ ਇਸ ਤਰ੍ਹਾਂ ਦਾ ਇਹ, I love Hanle, thanks for visit again. ਆਪਾਂ ਹੈਲੋ ਕਹਿੰਦੇ ਆ, ਕੀ ਹਾਲ ਹੈ ਬਾਈ, ਕਿਵੇਂ ਹੋ, ਕਿੱਦਾਂ। ਆਪਾਂ ਐ ਕਹਿੰਦੇ ਆ, ਕਹਿੰਦਾ ਜੁਲੇ। ਸੋ ਇਹਨਾਂ ਨੇ ਜਿਵੇਂ ਆਪਣੇ ਕਿਲੋਮੀਟਰ ਲਿਖਣ ਵਾਲਾ ਉਹ ਹੁੰਦਾ ਨਾ ਪੱਥਰ ਜਿਹਾ, ਉਹ ਪੱਥਰ ਤੇ ਲਿਖਿਆ ਜੁਲੇ ਇਹਨਾਂ ਨੇ। ਆ ਦੇਖੋ ਜੁਲੇ, ਨਾਲ ਹੱਥ ਜੁੜੇ ਹੋਏ ਨੇ ਵੀ ਹਾਂਜੀ ਕਿਵੇਂ ਹੋ, ਸਵਾਗਤ ਹੈ ਆਪਕੇ ਪੁਨਰ ਆਗਮਨ ਕੀ ਪ੍ਰਤੀਕਸ਼ਾ ਮੇਂ। ਇਹ ਉੱਪਰ ਚੋਟੀ ਆ, ਜਿਵੇਂ ਯਾਰ ਕੋਈ ਅੰਡੇਮਾਨ ਨਿਕੋਬਾਰ ਦੀ ਜੇਲ੍ਹ ਨਹੀਂ ਹੁੰਦੀ ਹੈਗੀ, ਕਿਲਾ ਜਿਹਾ ਜਿਵੇਂ ਇੰਡੀਅਨ ਫਿਲਮ ਦੇ ਵਿੱਚ ਹੁੰਦਾ ਉਵੇਂ ਜਿਹਾ ਲੱਗਦਾ ਇਹ। UMLINGLA PASS ਆ ਜਿਹੜਾ 40 ਕਿਲੋਮੀਟਰ ਵਾਂਗ ਦੂਰ ਪਿਆ ਹੈ। ਆਹ ਮਾਰੂਥਲ ਟਾਈਪ ਜਿਹਾ ਇੱਕ ਤੇ ਉਚਾਈ ਉਰੇ ਹੈਗੀ ਹੈ 16,000 ਫੁੱਟ। ਪਹਿਲੇ ਗੇਅਰ ਦੇ ਵਿੱਚ ਮੇਰੇ ਤੁਰਿਆ ਨਹੀਂ ਹੈਗਾ ਮੋਟਰਸਾਈਕਲ, ਜਵਾਬ ਦੇ ਗਿਆ ਬਿਲਕੁਲ। ਇਹਦਾ ਵੀ ਇਹੀ ਹਾਲ ਹੈ। ਉਹ ਕਲਾਸੀ ਖੜਿਆ ਬਾਈ, ਉਹਦਾ ਵੀ ਇਹ ਸੇਮ ਹਾਲ ਹੈ। ਪਹਿਲਾ ਗੇਅਰ ਪਾਇਆ ਹੈ, ਪੂਰੀ ਰੇਸ ਦਿੱਤੀ ਇਹਨੇ, ਤੁਰਿਆ ਹੈਗਾ। ਆਕਸੀਜਨ ਦੀ ਕਮੀ ਆ, ਬਾਈ ਸਾਡਾ ਲੇਟੇ ਗਿਆ ਉੱਥੇ। ਕੁਛ ਯਾਰ ਬਾਈ ਇਸ ਮੋਟਰਸਾਈਕਲ ਦੇ weight ਵੀ ਜ਼ਿਆਦਾ ਨਾ, 2 ਕੁਇੰਟਲ ਲਵੇ ਦਾ ਆਪਦਾ weight ਹੋ ਗਿਆ। ਬਾਕੀ ਆ ਬੈਗ ਹੋ ਗਏ, ਦੋ ਬੰਦੇ ਅਸੀਂ ਬਹਿ ਗਏ, 3 ਕੁਇੰਟਲ ਵਾਂਗੂ weight ਹੋ ਰਿਹਾ। ਤੇ ਉਚਾਈ ਜ਼ਿਆਦਾ ਕੁਛ, ਉਹਦੇ ਕਰਕੇ ਗਰਮ ਹੋਣਾ ਲਾਜ਼ਮੀ ਹੈ ਇਹ। 10 ਮਿੰਟ ਕਰਦੇ ਆਪਾਂ ਆਪ ਰੈਸਟ, ਫਿਰ ਆਪਾਂ ਚੱਲਦੇ ਹਾਂ ਅਗਲੇ ਸਫ਼ਰ ਤੇ। ਤੇ ਆਕਸੀਜਨ ਦੀ ਬਾਈ ਭਾਰੀ ਕਮੀ ਆ, ਬਹੁਤ ਜ਼ਿਆਦਾ ਭਾਰੀ ਕਮੀ ਆ ਉਰੇ। ਮੈਂ 1 ਮਿੰਟ ਧੱਕਾ ਲਾਇਆ ਗਿਣ ਕੇ ਮੋਟਰਸਾਈਕਲ ਨੂੰ, 1 ਮਿੰਟ ਮੈਨੂੰ ਐਂ ਹੋ ਗਿਆ ਵੀ ਸਾਹ ਗਏ, ਡਿੱਗੇ। ਰਾਈਡਰ ਸਾਹਿਬ ਬਹਿ ਗਏ, ਦੋ ਬਾਈ ਆਪਣੇ ਉਧਰ। ਤੇ ਹੁਣ 10 ਕੁ ਮਿੰਟ ਦਵਾਨੇ ਆ ਦਮ ਇਹਨਾਂ ਨੂੰ, ਫਿਰ ਆਪਾਂ ਚੱਲਦੇ ਹਾਂ ਆਪਣੇ ਅਗਲੇ ਸਫ਼ਰ ਤੇ। ਉਹ ਸਾਹਮਣੇ ਬਰਫ਼ ਦੇ ਪਹਾੜ ਦਿਖ ਰਹੇ ਨੇ।
ਪੂਰੇ ਵਰਲਡ ਦਾ। ਤੇਰੀ ਭੈਣ ਦੇ। ਫਿਰ ਤਾਂ ਆਪਾਂ
ਉਹ ਪਹਾੜ ਦੇ ਸਾਡੇ ਬਰਾਬਰ ਦਿਖ ਰਹੇ ਨੇ ਬਈ, ਇੰਨੀ ਉਚਾਈ ਤੇ ਇਸ ਟਾਈਮ ਅਸੀਂ।
ਤਾਂ ਮਿੱਤਰੋ, ਇਸ ਟਾਈਮ ਆਪਾਂ ਦੁਨੀਆ ਸਭ ਤੋਂ ਉੱਚੇ ਪਾਸ ਜਿਹੜਾ ਕਿ ਹੈਗਾ UMLINGLA PASS, 19024 ਫੁੱਟ ਦੀ ਉਚਾਈ ਤੇ ਹੈ ਇਹ। ਐਂਡ ਜਿਹੜਾ ਮਾਊਂਟ ਐਵਰੈਸਟ ਦਾ ਬੇਸ ਕੈਂਪ ਹੁੰਦਾ ਨਾ, ਉਹ ਨੀਚੇ ਸਟਾਰਟ ਹੁੰਦਾ। ਉਸ ਤੋਂ ਬਾਅਦ ਉਹ ਆਪਦੀ ਜਿਹੜੀ ਪੈਦਲ ਚੜ੍ਹਾਈ ਉਹ ਸਟਾਰਟ ਕਰਦੇ ਨੇ। ਸਾਹਮਣੇ ਬੋਰਡ ਤੇ ਮੈਂਸ਼ਨ ਕੀਤਾ ਹੋਇਆ ਉਚਾਈ ਇਹਦੀ। ਆਕਸੀਜਨ ਦੀ ਘਾਟ ਬਾਈ ਪੂਰੀ ਹੈ ਇੱਥੇ, ਤੇ ਆਪਦੇ ਸੇਫਟੀ ਲੈ ਕੇ ਆਕਸੀਜਨ ਸਿਲੰਡਰ ਲੈ ਕੇ ਆਇਓ, ਆਪਦੇ ਡਾਇਮੌਕਸ ਵਗੈਰਾ ਖਾ ਕੇ ਆਇਓ।
ਭਾਈ ਸੁਣਨਾ, ਨਿਤਿਨ ਇਧਰ ਆ।
ਬਾਈ ਇਸਕੋ ਹਟਾਓ ਯਾਰ। ਹੁਣੇ ਔਰ ਇੱਕ ਦੋ ਬੰਦੇ ਔਰ ਬੇਹੋਸ਼ ਹੋ ਗਏ ਸੀ ਬਾਈ, ਕਿਉਂਕਿ ਆਕਸੀਜਨ ਜ਼ਿਆਦਾ ਘੱਟ ਗਈ ਸੀ ਉਹਨਾਂ ਦੀ। ਪਰ ਤਕਰੀਬਨ ਆਪਣਾ ਤਿੰਨੇ ਬੰਦਾ ਠੀਕ ਹੈ ਇੱਥੇ। ਹੁਣ ਆਪਾਂ ਬੁਲਟ ਖੜਾ ਲਿਆ ਆਪਾਂ ਇਸ ਮਾਰਕ ਦੇ ਸਾਹਮਣੇ ਤੇ ਹੁਣ ਖਿਚਾਉਂਦੇ ਫੋਟੋ, ਫਿਰ ਚੱਲਦੇ ਨੀਚੇ। ਆਕਸੀਜਨ ਲੈਵਲ ਘੱਟ ਤੇ ਜ਼ਿਆਦਾ ਆਪਾਂ ਨਹੀਂ ਵੀਡੀਓ ਬਣਾ ਸਕੇ ਤੇ ਚੱਲਦੇ ਨੀਚੇ ਆਪਾਂ।
ਭਾਈ ਦੇਖ ਕੇ ਤੂੰ ਵੀ ਉਧਰੋਂ ਜਾਣਨਾ ਨਹੀਂ, ਉਧਰ ਨਾ ਜਾਣ ਕਿਸੇ ਬੁੱਟ ਨੂੰ ਧੱਕਾ ਮਾਰਦਾ ਬਸ।
ਉਮਲਿੰਗ ਪਾਸ ਤੋਂ ਵਾਪਸ ਆਉਂਦੇ ਹੋਏ ਆਪਾਂ ਹਾਨਲੇ ਪਹੁੰਚਣ ਲੱਗੇ ਸੀ ਤੇ ਰਾਹ ਦੇ ਵਿੱਚ ਪਹਿਲਾਂ ਨਦੀ ਸੁੱਕੀ ਪਈ ਸੀ। ਹਾਲਾਤ ਦੇਖ ਸਕਦੇ ਹੋ ਕੀ ਹੋ ਗਏ ਲੱਤਾਂ ਦੇ। ਇਹ ਜਗ੍ਹਾ ਬਾਈ ਪਹਿਲਾਂ ਜਮੀ ਸੁੱਕੀ ਸੀ ਤੇ ਹੁਣ ਨਦੀ ਚੱਲ ਗਈ। ਆਪਾਂ ਬੁਲਟ ਆਪਣੇ ਆਹ ਬੂਟ ਬਾਟ ਕੱਢ ਕੇ ਸਲੈਕਸਾਂ ਉੱਪਰ ਕਰਕੇ ਬੁਲਟ ਪਾਏ ਨੇ ਧੱਕਾ ਲਾ ਕੇ, ਤੇ ਉਹ ਹਿਮਾਲਿਅਨ ਨੇ ਵੀਰੇ ਉਹ ਤਾਂ ਇੰਨ ਲੰਘ ਗਏ। ਸਾਡੇ ਬੁਲਟ ਦੇ ਵੇਟ ਜ਼ਿਆਦਾ ਹੈ ਤੇ ਥੋੜ੍ਹਾ ਜਿਹਾ ਸੀਸੀ ਵੀ ਘੱਟ ਹੈ ਉਹ ਇਹਨਾਂ ਨਾਲੋਂ। ਸੋ ਦਮ ਚੜ ਗਿਆ ਵੀ ਧੱਕਾ ਲਾਉਂਦੇ ਲਾਉਂਦੇ ਬੁਲਟਾਂ ਨੂੰ ਨਦੀ ਵਿੱਚ ਉਤਰਨਾ ਪਿਆ। ਹੁਣ ਆਪਾਂ ਚੱਲਦੇ ਹਾਂ ਉਸ ਸਾਈਡ ਤੇ ਚੱਕਦਾ ਆਪਣਾ ਸਮਾਨ। ਤਾਂ ਬਾਈ ਬਾਈਕ ਆਪਾਂ ਕੱਢ ਲਈਆਂ ਆਪਣੀਆਂ ਤੇ ਆਪਣੇ ਕੱਪੜੇ ਕੁੱਪੜੇ ਹੋਏ ਗਿੱਲੇ, ਹੁਣ ਸੁਕਾਉਣ ਲੱਗ ਰਹੇ ਆ। ਤੇ ਆਹ ਹਿਮਾਲਿਆ ਵਾਲੇ ਬਾਈ ਕਹਿੰਦੇ ਨੇ ਯਾਰ ਆ ਗਿਆ ਨਦੀ ਚੋਂ ਕੱਢ ਕੇ ਦੁਬਾਰਾ ਲੱਗ ਰਹੇ ਨੇ ਰੇਸਾਂ ਨਾਲ ਆਪਣੀਆਂ ਪਾਣੀ 'ਚ। ਇਹ ਅਸਲ ਐਕਸ ਲੋਰ ਭਿੱਜ ਗਈ, ਪਰ ਜ਼ਿਆਦਾ ਨਹੀਂ ਭਿੱਜੀ, ਹਵਾ ਨਾਲ ਸੁੱਕ ਜੂਗੀ ਇਹ ਚੀਜ਼ ਤਾਂ। ਜਿਹੜੀ ਮਾੜੀ ਮੋਟੀ ਗਰਮੀ ਫੀਲ ਹੋ ਰਹੀ ਸੀ ਨਾ ਉੱਥੋਂ ਆਹ ਪਹਾੜੀ ਤੇ, ਉਹ ਸਾਰੇ ਇੱਕੋ ਦਮ ਨਿਕਲ ਗਈ ਤੇ ਨਜ਼ਾਰਾ ਆ ਗਿਆ, ਐਡਵੈਂਚਰ ਹੋ ਗਿਆ ਹਨਾ ਬਾਈ। ਸਾਨੂੰ ਐ ਸੀ 15 ਕਿਲੋਮੀਟਰ ਰਸਤਾ ਇੱਕ ਹੋਰ ਵੀ ਉੱਧਰੋਂ ਆ ਜਾਈਏ, ਪਰ ਉਹ ਰਸਤਾ ਐਡਵੈਂਚਰ ਹੀ ਖਤਮ ਹੋ ਜਾਂਦਾ ਸੀ, ਉਹ ਰਸਤੇ ਤੋਂ ਆ ਜਾਂਦੇ। ਤੇ ਆ ਹਿਮਾਲਿਅਨ ਉਹ ਥੰਡਰਬਰਡ ਕਿਹੜਾ ਹੈ ਰੋਇਲ ਐਨਫੀਲਡ ਦਾ, ਤੇ ਬਾਈ ਦੁਬਾਰਾ ਕੱਢ ਕੇ ਲੈ ਗਏ ਨੇ ਸਪੈਸ਼ਲ ਐ। ਤੇ ਦੁਬਾਰਾ ਲੈ ਕੇ ਗਏ ਪਾਣੀ ਦੇ ਕੇ ਪਹਿਲੀ ਵਾਰ ਚ?
ਚੱਲਾ ਭਰਾ, ਬੰਦੇ ਨਿਕਲ ਗਏ ਮੇਰੇ ਸਾਰੇ।
ਠੀਕ ਹੈ ਬਾਈ। ਹੁਣ ਆਪਾਂ ਹੈਨਲੇ ਤੋਂ ਜਿਹੜਾ ਮਨਾਲੀ ਹੈ ਨਾ, ਮਨਾਲੀ ਇੱਥੇ ਬਈ 300 400 ਕਿਲੋਮੀਟਰ ਦੂਰ ਹੈ ਇੱਥੋਂ। ਹੁਣ ਆਪਾਂ ਟਰਾਈ ਕਰਾਂਗੇ, ਜਿਵੇਂ ਹੁਣ 5 ਵੱਜ ਗਏ ਤਕਰੀਬਨ, ਤੇ 2 ਘੰਟੇ ਬਾਈਕ ਚਲਾਵਾਂਗੇ, ਜਿੰਨਾ ਆਪਾਂ ਨੂੰ ਸਫ਼ਰ ਨਿਕਲੇ ਕੱਢਾਂਗੇ ਉਨਾ, ਤੇ ਜਿੱਥੇ ਵੀ ਪਹੁੰਚਾਂਗੇ ਉੱਥੇ ਕੋਈ ਰੂਮ ਵਗੈਰਾ ਲੈ ਕੇ ਸਟੇ ਕਰਾਂਗੇ। ਤੇ ਹੋਪਫੁਲੀ ਕੱਲ੍ਹ ਨੂੰ ਆਪਾਂ ਨਾ, ਕੱਲ੍ਹ ਨੂੰ ਤਾਂ ਨਹੀਂ ਪਹੁੰਚ ਸਕਦੇ, ਕੱਲ੍ਹ ਨੂੰ ਪਰਸੋਂ ਆਪਣਾ ਪਤਲਾ ਪਹੁੰਚ ਜਾਂਗੇ ਮਨਾਲੀ ਤੋਂ। ਬਾਕੀ ਮੋਟਰਸਾਈਕਲ ਟੈਂਕੀ ਵੀਰੇ ਖਾਲੀ ਹੋ ਗਈ ਸੀ ਇਹਦੀ, ਤੇਲ ਥੋੜ੍ਹਾ ਪਿਆ ਸਟੈਂਡਰਡ ਦੇ ਵਿੱਚ, ਉਹ ਕਲਾਸਿਕ ਥੋੜ੍ਹਾ ਜ਼ਿਆਦਾ ਖਾ ਰਿਹਾ। ਬਾਕੀ ਅਸੀਂ ਲੱਦਾਖ ਵੈਸੇ ਘੁੰਮ ਹੀ ਲਿਆ ਜ਼ਿਆਦਾਤਰ ਤਾਂ, ਕੋਈ ਚਲੋ ਕੋਈ ਚੀਜ਼ ਮਿਸ ਹੁੰਦੀ ਹੈ ਜਾਂ ਸਾਨੂੰ ਨਹੀਂ ਪਤਾ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸਿਓ ਵੀ ਆਹ ਚੀਜ਼ ਵੀ ਦੇਖਣ ਵਾਲੀ ਹੈ, ਤਾਂ ਜੋ ਨੈਕਸਟ ਟਾਈਮ ਕਦੇ ਪਲਾਨ ਬਣਿਆ ਤਾਂ ਆਪਾਂ ਆਵਾਂਗੇ ਇੱਧਰ। ਹੁਣ ਮਤਲਬ ਇੱਕੋ ਇੱਕ ਪੰਪ ਹੈ ਬਈ, ਬਹੁਤ ਮਤਲਬ ਕਾਫੀ ਏਰੀਏ ਵਿੱਚ, ਤਾਂ ਹੀ ਭੀੜ ਜ਼ਿਆਦਾ ਇੱਥੇ। ਉਹ ਦੇਖੋ ਬਾਈਕਰ ਖੜ੍ਹੇ ਨੇ, ਆਹ ਬਾਈਕਰ ਤਿੰਨ, ਦੋ ਬਾਈਕਾਂ ਸਾਡੀਆਂ। ਤੇ ਮਨਾਲੀ ਤੋਂ ਸਾਡਾ ਜਿਹੜਾ ਸ਼ਹਿਰ ਹੈ ਪਤਨਾ ਬਾਈ, ਉਹ 550 ਕਿਲੋਮੀਟਰ ਵਾਂਗੂ ਦੂਰੀ ਤੇ ਹੈ, ਤੇ 400 ਕਿਲੋਮੀਟਰ ਤੋਂ ਮਨਾਲੀ ਪਿਆ ਜਿੱਥੇ ਇਸ ਟਾਈਮ ਮੈਂ ਖੜ੍ਹਿਆ। ਬਾਕੀ ਲਾ ਲਓ ਤੁਸੀਂ 550, 400, 950, 1000 ਕਿਲੋਮੀਟਰ ਲਾ ਲਓ, ਉੱਕਾ ਫੁੱਕਾ ਸਫ਼ਰ ਆਪਾਂ ਕੱਢਣਾ ਹਾਲੇ। ਚਲੋ ਭਰਾ ਕੇ ਟੈਂਕੀ, ਚੱਲਦੇ ਅਗਲੇ ਸਫ਼ਰ ਤੇ। ਮੈਂ ਜਿੱਥੇ ਵੀ ਰੁਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਣੇ ਰਹੇ ਰਹੋ। ਲੇਹ ਮਨਾਲੀ ਹਾਈਵੇ ਤੇ ਆਪਾਂ ਪਹੁੰਚਣਾ ਅੱਜ, ਤੇ ਆਪਾਂ ਰਾਹ ਦੇ ਵਿੱਚ ਠੰਡ ਇੰਨੀ ਹੈ ਕਿ ਇੱਕ ਸਾਹਮਣੇ ਲੇਕ ਹੈ, ਇਹ ਲੇਕ ਦਾ ਨਾਮ ਹੈਗਾ ਤਸੋਕਰ ਲੇਕ। ਤੇ ਬਾਈ ਇਹ ਲੇਕ ਸਾਰੀ ਬਰਫ਼ ਨਾਲ ਜੰਮੀ ਪਈ ਹੈ, ਤੁਹਾਨੂੰ ਇੱਕ ਵਾਰ ਮੈਂ ਜ਼ੂਮ ਕਰਕੇ ਦਿਖਾਨਾ। ਤਾਂ ਬਾਈ ਇਹ ਸਾਰੀ ਲੇਕ ਹੈ ਇਹ, ਜਿਹੜੀ ਕਿ ਪੂਰੀ ਤਰ੍ਹਾਂ ਬਰਫ਼ ਨਾਲ ਜੰਮੀ ਪਈ ਹੈ। ਜਿੱਥੇ ਤੱਕ ਨਿਗਾਹ ਮਾਰੋਗੇ ਉੱਥੇ ਬਰਫ਼ ਨਾਲ ਜੰਮੀ ਪਈ ਹੈ ਇਹ। ਤੇ ਮਤਲਬ ਕਿ ਸੂਰਜ ਢਲ ਗਿਆ, ਠੰਡ ਇੰਨੀ ਹੈ ਇਸ ਟਾਈਮ ਇੱਥੇ ਕਿ ਲੇਕ ਵੀ ਜੰਮ ਗਈ। ਆਪਾਂ ਜਾਣਾ ਇਸ ਤੋਂ ਬਾਅਦ ਮਨਾਲੀ, ਵੈਸੇ ਅੱਜ ਤਾਂ ਮਨਾਲੀ ਪਹੁੰਚਣ ਨਹੀਂ ਜਾਣਾ, ਤੇ ਉੱਥੇ ਮਨਾਲੀ ਲੇਹ ਹਾਈਵੇ ਤੇ ਕੋਈ ਵੀ ਆਪਾਂ ਨੂੰ ਸਟੇ ਮਿਲੇ ਤਾਂ ਉੱਥੇ ਸਟੇ ਕਰਾਂਗੇ ਆਪਾਂ। ਬਾਕੀ ਆਪਣੇ ਆ ਰਾਈਡਰ ਭਰਾ ਜਿਹੜੇ ਨਾਲ ਨੇ।
ਆਹ ਪੂੰਗਾ ਵੈਲੀ ਹੈ, ਠੀਕ ਹੈ ਬਾਈ।
ਪੁੱਗਾ ਵੈਲੀ ਉਹ ਪਿੱਛੇ ਲੰਘ ਗਈ। ਪੁੱਗਾ, ਇਹ ਬਾਈ ਪੁੱਗਾ ਵੈਲੀ ਵਰਗੀ ਲੱਗਦੀ ਹੈ, ਪਰ ਉਹ ਹੈ ਨਹੀਂ ਗੀ, ਉਹ ਤਾਂ ਬਾਈ ਪਿੱਛੇ ਲੰਘ ਗਈ ਆਪਣੀ। ਹੈਨਲੇ ਤੋਂ ਪਹਿਲਾਂ ਆਪਾਂ ਦੇਖ ਕੇ ਆਏ ਸੀ। ਬਾਕੀ ਸਨਸੈਟ ਚੈੱਕ ਕਰੋ, ਉਹ ਸਾਹਮਣੇ ਬੱਦਲ, ਇਹ ਸਾਰੇ ਮਿੱਟੀ ਦੇ ਪਹਾੜ ਬਾਈ ਆਲੇ ਦੁਆਲੇ। ਤਾਂ ਬਾਈ ਆਪਾਂ ਪਹੁੰਚ ਚੁੱਕੇ ਹਾਂ ਨੈਸ਼ਨਲ ਹਾਈਵੇ ਨੰਬਰ 3, ਜਿਹੜਾ ਕਿ ਲੇਹ ਤੋਂ ਮਨਾਲੀ ਜਾਂਦਾ ਹੈ। ਤੇ ਥੋੜ੍ਹਾ ਜਿਹਾ ਹੋ ਗਏ ਸੀ ਲੇਟ, ਤੇ ਮਨਾਲੀ ਵਾਲੇ ਤੇ ਇੱਥੋਂ ਹੈਗਾ ਦੂਰ। ਸੋ ਆਪਾਂ ਇੱਥੇ ਇੱਕ ਸਟੇ ਲਈ ਸੀ, ਰੂਮ ਸਟੇ, ਸਿੰਪਲ ਜਿਹਾ ਰੂਮ ਹੈ ਬਾਈ। ਤੇ ਆ ਉਹਨਾਂ ਡਿਨਰ ਵਗੈਰਾ ਆ ਗਿਆ। ਡਿਨਰ ਕਰਦੇ ਹਾਂ, ਬਾਕੀ ਤੁਹਾਨੂੰ ਮਿਲਦੇ ਹਾਂ ਸਵੇਰੇ। ਬਾਕੀ ਅੱਜ ਦਾ ਦਿਨ ਕਰਦੇ ਹਾਂ ਬਾਈ ਇੱਥੇ ਐਂਡ, ਬਣੇ ਰਹੇ ਹੋ।